ਆਈ।
ਆਈ, ਸਤਿ ਸ਼੍ਰੀ ਅਕਾਲ ਬਾਬੂ, ਬਾਬੂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ।
ਇੱਧਰ ਮਿਸਤਰੀਆਂ ਜੋਗੀ ਪਾ ਲਈ ਚਾਹ।
ਸਤਿ ਸ਼੍ਰੀ ਅਕਾਲ। ਇੱਕ ਪਾਰੀ ਵੀ ਕਰਦਾ, ਇੱਕ ਪਾਰੀ ਵੀ ਕਰਦੇ।
ਨਹੀਂ।
ਲੱਡੂ, ਇੱਕ ਪਾਰੀ।
ਚੈਨਲ 'ਚ ਤਾਂ ਹੈਗੇ ਆ, ਫੋਨ ਦੀ ਮੈਮਰੀ ਚੋਂ ਕਰਦੇ ਆ।
ਮਿੱਠੋ ਵੀ ਕਰ ਦੋ।
ਕਿੱਥੇ ਖੋਲਦੀ ਆ?
ਕੀ ਆ? ਵੇਖੀ ਅੱਖ 'ਚ ਨਾ ਮਾਰ ਦੇਵੇ।
ਰਿੰਦਰ ਬਹੁਤ ਇਹਨੇ ਜਹਾਜ਼ ਤੋਂ ਅੱਗੇ ਦੂਜੀ ਮੰਜੀ ਤੇ ਬੈਠਾ ਤੇ ਭਾਪੇ ਨੂੰ
ਆਹਦੇ ਬਾਕੀ ਥਾਂ ਤੇ ਤਾਂ ਨਕਲੀ ਜਹਾਜ਼ ਆ।
ਠਾਲ ਦੇ ਭਾਣ ਠਾਲ ਦੇ ਪਾਰੀ ਲੈ ਲੈ
ਵੈਸੇ ਮਤਲਬ ਨੇੜੇ ਨਜ਼ਦੀਕ।
ਭਾਜੀ ਦੇ ਵੈਸਲੀਨ ਲਾ ਦੋ ਦਵਾ ਦਵ।
ਭਾਰੀ ਪਾਰੀ।
ਭਾਜੀ ਦੇ ਵੈਸਲੀਨ ਲਾ ਦੋ ਦਵਾ ਦਵ।
ਕਿਉਂ ਭਾ?
ਤੇਰੇ ਸਾਈਆਂ ਨਜ਼ਰ ਆਉਣੀਆਂ ਫਿਰ।
ਭਾਜੀ ਪੈਟਰੋਲ ਪਾਉਣ ਵਿੱਚ ਬੜੇ ਮਾਹਿਰ ਨੇ। ਮੈਂ ਕਹਿਣਾ ਅੱਗ ਤੇ ਪੈਟਰੋਲ ਪਾਉਣ ਵਿੱਚ ਬੜੇ ਮਾਹਿਰ ਨੇ।
ਠਾਲ ਠਾਲ ਠਾਲ।
ਭਾਜੀ ਦੇ ਵੈਸਲੀਨ ਲਾ ਦੋ ਦਵਾ ਦਵ। ਹਰਮਨ ਨੇ ਤੇ ਕਿੰਨਾ ਚਿਰ ਗੱਲ ਹੀ ਨਹੀਂ ਛੱਡੀ ਤੇ।
ਸ਼ਾਇਦ ਉਠਾਓ ਕਹਿੰਦੀ। ਆਹੋ, ਹਰਮਨ ਅਜੇ ਵੀ ਨਹੀਂ ਛੱਡਦਾ।
ਆਏ ਆਂਦੀ ਠਾਲ ਲੋ।
ਕਹਿੰਦੀ ਸ਼ਰਾਜ ਨੂੰ ਉਠਾਓ, ਉਠਾਓ। ਹਾਂਜੀ, ਭਾਣ ਵਾਈ ਦੇ। ਵਾਈ
ਆਏ ਭਾ।
ਆਪ ਕਰੋ।
ਕਿਆ ਉਠੋ, ਕਿਆ ਉਠੋ।
ਆਏ ਤੇ ਠਾਲ ਠਾਲ ਪੁੱਤ।
ਕਾਕਾ ਕਰੀ ਜਾਨੀ ਆ ਉਹ ਠਾਲ।
ਚਾਹ ਨਹੀਂ।
ਕਹਿੰਦੀ ਠਾਓ।
ਚਾਹ ਦਿਓ ਭਾ ਨੂੰ।
ਵੇ ਆਪਣਾ ਵਲੌਗ ਨਾ ਹੁਣ ਆਪੇ ਵੇਖਣ ਦੇ ਸਾਰੇ ਜਣੇ।
ਮੇਰਾ ਸੂਟ ਕਿੱਡਾ ਸੋਹਣਾ, ਮੇਰਾ ਸੂਟ ਕਿੰਨਾ ਸੋਹਣਾ ਆਇਆ ਈ ਵਿੱਚ।
ਆਏ ਹਾਏ ਵੇ ਤੇਰੀ ਪਾ ਹੈਂ।
ਉਧਰ ਵੇ ਜੋੜੀਆਂ।
ਸਾਰੇ ਜਣੇ ਵੇਖਣ ਦੇ ਆਪੋ ਆਪਣਾ ਵਲੌਗ।
ਨਹੀਂ, ਡੈਡੀ ਕਹਿੰਦੇ
ਮੂੰਗਰੇ ਆ ਲੈ, ਮੂੰਹ ਬੜੇ ਬੱਲੇ।
ਏਸੀ ਲਾਇਆ ਜਦੋਂ। ਆਹੋ, ਏਸੀ ਲਾਇਆ ਸੀ ਨਾ ਜਦੋਂ, ਤੇ ਡੈਡੀ ਕਹਿੰਦੇ ਵੀ ਇੰਨਾ ਨਹੀਂ ਠੰਡਾ ਨਹੀਂ ਹੈਗਾ, ਕੂਲਿੰਗ ਨਹੀਂ ਹੁੰਦੀ ਪਈ। ਤੇ ਇਹ ਕਹਿੰਦੀ ਡੈਡੀ ਤੁਸੀਂ ਬਾਹਰੋਂ ਅੰਦਰ ਆਓ, ਵੇਖੋ ਹਾਂ ਕਿੰਨੀ ਕੂਲਿੰਗ ਹੋਈ ਪਈ।
ਬਾਹਰੋਂ ਅੰਦਰ।
ਆਂਦੇ ਆ ਹੋ ਗਿਆ ਹੁਣ ਤੇਰੇ ਕਹਿ ਮੈਂ ਅੰਦਰ ਬਾਹਰ ਹੀ ਹੁੰਦਾ ਰਵਾਂ।
ਬਾਬਾ ਨਾ ਕਹਿੰਦੇ ਕਦੀ ਅੰਦਰ ਜਾਵਾਂ, ਕਦੀ ਬਾਹਰ।
ਬੜਾ ਹਾਸਾ ਪਿਆ ਉਦੋਂ।
ਹਰਮਨ ਦੇ ਬਰਥਡੇ ਤੇ।
ਹੋਰ ਪਾ ਗਈ ਆਲੂ।
ਹਾਂ।
ਹਾਂ, ਪਾਰੋ ਪਾਰੋ ਇਹਨਾਂ ਨੂੰ ਮੂੰਗਰੇ ਖਵਾਈ ਜਾਣੇ ਬਸ।
ਮੂੰਗਰੇ ਤੇ ਇੰਨੇ ਕੁ ਹੋਏ ਨੇ ਆਲੂ ਆਲੂ ਮਿੱਠਣੇ।
ਮੂੰਗਰੇ ਸਾਡੇ ਫੇਵਰੇਟ, ਅਸੀਂ ਆਪ ਬਣਵਾਉਂਦੇ ਪਏ ਆ ਹਨਾ ਵੀ।
4 ਦਿਨ ਹੋ ਗਏ ਖਾਂਦਿਆਂ ਨੂੰ।
ਅਸੀਂ ਕਿਹਾ ਮਾਸੀ ਨੂੰ ਕਿਹਾ ਨਾਲੇ ਸਾਡੇ ਘਰ ਦੀ ਖੇਤੀ ਆ।
ਮੈਨੂੰ ਦੇ ਦੇ।
ਘਰ ਦੀ ਕੁਕੜੀ ਦਾਲ ਬਰਾਬਰ ਏਦਾਂ ਹੁੰਦਾ ਹਨਾ।
ਆਹੋ ਤੇ ਹੋਰ।
ਘਰ ਦੀ ਮੁਰਗੀ।
ਆ ਘਰ ਦੀ ਮੁਰਗੀ ਦਾਲ ਬਰਾਬਰ। ਕੁਕੜੀ ਲਾ ਲਾ, ਕੁਕੜੀ ਲਾ ਲਾ ਚੱਲ।
ਕੁਕੜੀ ਨੀ, ਮੁਰਗੀ ਵੀ ਕੁੱਕੜੀ ਆ।
ਹਾਂ, ਕੁੱਕੜ ਦੀ ਘਰ ਵਾਲੀ।
ਜਮਾ ਕਰਾ ਫੋਨ। ਸਹੀ ਗੱਲ, ਸਹੀ ਗੱਲ
ਫਿਰ ਤੁਸੀਂ ਆਪਣਾ ਵੀ ਕਰਾਓ।
ਹੈ। ਆ ਲਓ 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 ਜੀ, ਆ ਫੜਾਓ ਜਮਾ।
ਫੜਾਓ ਫੋਨ ਸਾਰੇ ਇੱਧਰ।
ਆ ਮੇਰਾ ਹੀ ਹੈ ਨਾ, ਆ ਕਰ ਲਓ ਜਾਂ ਜਮਾ, ਆ ਲਓ ਕਰ ਲਓ।
ਆਓ ਵੀ ਫੜਾਓ ਜਮਾ।
ਆ ਮੇਰੇ ਵਾਲਾ ਫੋਨ ਤੇ ਜਮਾ ਕਰੋ। ਹੁਣ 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 ਜਮਾ ਹੋਣਾ ਵਾ।
ਰਿਸ਼ਤੇਦਾਰੀਆਂ ਖਤਮ ਕਰਤੀਆਂ ਸਾਰੇ।
ਹੁਣ ਜਮਾ, ਰਿਸ਼ਤੇਦਾਰੀਆਂ ਖਤਮ ਹੋਣ ਡਈਆਂ ਨੇ। ਜਮਾ ਕਰਾਓ ਹੁਣ। ਹੁਣ ਕੀ ਆ?
ਗੰਦ ਮੰਦ ਵੇਖ ਕੇ।
ਮਾਸੜ ਜੀ, ਐਵੇਂ ਨਹੀਂ ਕਰੀਦਾ ਹੁੰਦਾ ਯਾਰ, ਮੈਨੂੰ ਵਧੀਆ
ਹਾਂ ਸਹੀ ਗੱਲ ਹੈ, ਐਵੇਂ ਕਿਉਂ ਨਹੀਂ ਕਰੀਦਾ, ਇੰਜ ਕਰੀਦਾ।
ਤੇ ਕੁੜੀ ਦੀ ਨੀਂਦ ਖਰਾਬ ਕਰਕੇ ਰੱਖਤੀ ਜੇ।
ਉਹ ਲੈ ਉੱਠ ਗਈ ਹੈ।
ਕੀੜਾ ਚੜਨ ਡਿਆ ਹੁਣ। ਹਾਏ, ਕਿੱਥੇ ਗਿਆ ਲੜਿਆ ਵਾ?
ਹਾਂ।
ਹਾਏ, ਕੀੜਾ ਪਤਾ ਨੀ ਕਿੱਥੇ ਕਿ ਚਲ ਗਿਆ ਜੀ।
ਆਈ ਗਈ।
ਉਹ ਦੱਸੋ।
ਏਦਾਂ।
ਉਹ ਐਂਜਲ ਤੇ ਮਾਰੀ ਜਾਂਦੀ।
ਇਹਦੇ ਮਾਰਤੀ ਤੂੰ ਤੇ ਐਂਜਲ ਤੇ ਮਾਰਤੀ, ਐਂਜਲ ਤੇ ਮਾਰਤੀ। ਉਹਨਾਂ ਤੂੰ ਨੋ ਘੁਮਾਤਾ।
ਨੋ ਬੜਾ ਸੋਹਣਾ ਖਬੋਂਦੀ ਮੈਨੂੰ ਆ, ਮਤਲਬ ਟਿਕਾਣਾ ਜਿਹਾ ਲਿਆਉਂਦੀ ਪੂਰਾ।
ਸੋਹਣਾ ਉਹ ਵੱਟ ਕੱਢਦੀ ਬੂਟ ਐ ਚੁੱਭਦਾ ਹੀ ਬਹੁਤ
ਹਾਂ, ਨੋ ਦਾ ਤੇ ਮੈਂ ਵੀ ਅੱਗੇ ਵੇਹਨੀ ਵੀ ਉਹ
ਓਏ ਓਏ ਓਏ,
ਬਹੁਤ ਤੇਜ਼,
ਇਹ ਉਧਰ ਵੇ, ਉਧਰ ਵੇ, ਨਾ ਕਰ।
ਓ ਹੋ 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 ਹੋ।
ਫਿਰ ਐ ਨਾਲ ਖਿੱਚਦੀ ਰਹਿੰਦੀ।
ਆਹੋ ਹੋਈ ਨਾ।
ਕਹਿੰਦੀ ਵੀ ਮੈਨੂੰ ਮੋਟਰਸਾਈਕਲ ਤੋਂ ਕਿਉਂ ਉਤਾਰਿਆ ਵਾ? ਕਹਿੰਦੀ ਕਿਉਂ ਉਤਾਰਿਆ ਈ? ਵੀ ਭੈਣ ਹੋਣਾਂ ਦੀਆਂ ਹੋ ਗਈਆਂ ਹੁਣ ਤਿਆਰੀਆਂ ਜਾਣ ਦੀਆਂ ਤੇ ਕੁੜੀ ਵੀ ਤੂੰ ਰਹਿਣਾ।
ਨਹੀਂ, ਮੈਂ ਵੀ ਚੱਲੀ, ਬਾਏ ਬਾਏ।
Welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਪਹਿਲਾਂ ਜਾਵਾਂਗੇ ਥੋੜਾ ਟਾਈਮ ਪਲਾਟ ਦੇ ਵਿੱਚ, ਪਤਾ ਨਹੀਂ ਕਹਿੰਦੇ ਮੁੰਗਰੇ ਲਿਆਉਣੇ ਆ, ਪਤਾ ਨਹੀਂ ਹੁਣ ਲਿਆਉਣੇ ਆ ਕਿ ਨਹੀਂ, ਇਹਨਾਂ ਦੀ ਮਰਜ਼ੀ ਹੈ, ਇਹਨਾਂ ਨੂੰ ਤੋੜਨ ਡਾਉਣਾ ਹੁਣ।
ਹਾਂ,
ਐਕਸਪੀਰੀਅੰਸ ਦੱਸਿਆ ਬਸ ਵੀ ਕਿੱਦਾਂ ਤੋੜਨੇ,
ਚੱਲ ਰਲ ਕੇ ਤੋੜ ਲਾਂਗੇ ਦੋਵੇਂ।
ਰਲ ਮਿਲ ਕੇ ਤੋੜਨਾ, ਕੋਈ ਗੱਲ ਨਹੀਂ, ਲੈ ਜਿਓ ਵੀ ਉਦਾਂ।
ਆ ਗਈ ਪੂਜਾ।
ਕਿਉਂਕਿ ਮੈਂ ਅੱਗੇ ਵੀ ਸਹੀ ਗੱਲ ਮੈਂ ਤਾਂ ਤੋੜ ਦੇਣਾ, ਮੈਂ ਕਿਹਾ ਯਾਰ ਕਿਸੇ ਮੂੰਹ ਪੈ ਜਾਣਾ ਉਹ ਚੰਗਾ, ਖਰਾਬ ਹੋਇਆ ਇਹਨਾਂ ਨੂੰ ਚੰਗੇ ਜਿਹੇ ਦਿੱਤੇ ਹੋਏ। ਕੀ ਆ ਜੀ, ਕਾਹਦੀ ਖਿਜੂ ਖਿਜਾਈ ਹੋਣ ਡਈ? ਕੀ ਹੈ ਕਿ ਠੀਕ ਨਹੀਂ ਜੇ?
ਸਲਾਹ
ਸਿਹਤ ਖਰਾਬ ਹੋਈ ਨਾ?
ਮਤਲਬ ਇਹ ਸਿਰ ਦਰਦ ਜਿਹਾ।
ਅੱਛਾ ਅੱਛਾ। ਪੰਜ ਜਾਣ ਦੀਆਂ ਤਿਆਰੀਆਂ ਆਪਣੇ ਪ੍ਰਾਹੁਣਿਆਂ ਦੀਆਂ।
ਗੈਲਰੀ ਥਾਣੀ ਚੰਗਾ ਜੀ
ਗਏ ਓਕੇ, ਬਾਏ ਬਾਏ, ਉੱਥੇ
ਚੱਲ ਉਤਰਨ ਦੀ ਮਾਰੀ ਗੈਲਰੀ ਥਾਣੀ ਪਰੋਣੇ ਤੋਰ ਦੇਣੀ।
Bye bye.
ਕਿਹੜੀ ਨੇ ਸੱਚ ਮਾਰੀ ਦੀ ਫੋਟੋ
ਓਚੇ ਤੋਤਲੇ ਜੀਜੇ ਚ ਆਹੋ ਆਹੋ।
ਆਹੀ ਨਾ।
ਨਹੀਂ, ਇਹ ਕਿਹਾ ਸੀ, ਕਿਹਾ ਅਸੀਂ ਰੋਏ ਕਿੰਨਾ। ਉਹ ਜਾ ਕਾਟਨ ਦਾ ਹੀ ਰੰਗ ਹੋਰ ਹੀ ਬਸ ਹੈ ਕਾਟਨ ਦਾ ਹੀ, ਹੋਰ ਕੀ ਹੈ। ਹੋਰ ਇਹ ਬੜੀ ਜੱਦੀ ਪੱਕੀ ਕਹਿੰਦੀ ਨਹੀਂ ਉਹ ਕਲਰ ਸਰਫਾ ਵਾਲਾ ਦੀਦੀ ਜੀ, ਆਹ ਜਿਹੜੇ ਵਿੱਚ ਉਹ ਪੱਤੇ ਨਹੀਂ ਆਵਲੇ ਹਾਂ ਵੇਖੋ ਚੁੰਨੀ ਚ ਇਦਾਂ ਦਾ ਹੀ ਸਕਾਈ ਬਲੂ ਜਿਹਾ ਹੀ ਕਲਰ।
ਮੈਨੂੰ ਯਾਦ ਹੈ।
ਹਾਂ, ਸਕਾਈ ਬਲੂ ਕਲਰ ਸੀਗਾ ਤੇ ਇਹ ਮੰਨੀ ਨਹੀਂ।
ਇਹ ਕਹਿੰਦੀ ਸੋਹਣੇ ਨਹੀਂ ਗਏ।
ਹਾਂ, ਇਹ ਸੋਹਣੇ ਨਹੀਂ ਹੈਗੇ ਬਸ ਬਸ
ਵਧੀਆ ਲੱਗੇ, ਮੈਂ ਕਿਹਾ ਫਿਰ ਇੱਕੋ ਜਿਹੀ ਬੜੀ ਖੁੱਲੀ ਡੁੱਲੀ, ਫਿਰ ਲਾਈਟ ਵੇਟ ਆ।
ਲੈ ਸਹੀ ਗੱਲ। ਚਲੋ ਹੁਣ ਲਾਈਟ ਵੇਟ ਵਾਲੇ ਇਹ ਪਰ ਇਹ ਆ ਵੀ ਇਹਨਾਂ ਵਾਸਤੇ ਥੁੜ ਜਾਣਾ ਤਾਂ ਵੀ ਕੱਪੜਾ।
ਪੈਂਦੇ ਆ ਨਾ, 2-3 ਮਹੀਨੇ ਲਗਾਤਾਰ ਪੈਂਦੇ ਹਨਾ ਕੱਪੜੇ।
ਹਾਂ।
ਮੈਂ ਸਰਦੀਆਂ 'ਚ 2-3 ਮਹੀਨੇ ਪੈਂਦੇ ਆ, ਗਰਮੀਆਂ 'ਚ ਵਾਹਵਾ ਪੈ ਜਾਂਦੇ।
Bye bye bye. ਮੈਂ ਦਾਦੂ ਕੋ ਚੱਲਿਆ ਸੀ, ਜਾਣਾ ਦਾਦੂ ਕੋ?
ਪਲਾਟ ਚ ਚੱਲੇ ਅਗਲੇ।
ਹਾਂ, ਦਾਦੂ ਕੋ, ਆਹੋ ਆਹੋ, ਉੱਥੇ ਚੱਲੇ 2 ਮਿੰਟ ਜਾਣਾ। ਆਹ ਸਨਰੂਫ ਜਿਹੜਾ ਆ ਕਿਸੇ ਵੇਲੇ ਯਾਦ ਭੁੱਲ ਜਾਂਦਾ ਉੱਪਰ ਨਾ ਇਹਦਾ ਕਰਕੇ ਧੁੱਪ ਬਹੁਤ ਜ਼ਿਆਦਾ ਗੱਡੀ ਚ ਆਉਂਦੀ, ਹੁਣ ਬਹੁਤ ਜ਼ਿਆਦਾ ਗਰਮੀ ਹੋਈ ਪਈ ਅੱਤ ਦੀ। ਤੇ ਸਲਾਹ ਮਸਲਾ ਚੱਲ ਰਿਹਾ ਵੇਖੋ ਮਤਲਬ ਸੀਟਾਂ ਆ ਵੀ ਮਗਰ ਬੱਚੇ ਬਹਿੰਦੇ ਆ।
ਤੇ ਮੈਂ ਕੱਲੀ ਕਿੱਥੇ ਬੜੀ ਆ? ਚੱਲ
ਨਹੀਂ ਨਹੀਂ ਨਹੀਂ, ਬਹਿ ਬਹਿ ਮਗਰ ਮਗਰ ਬਹਿ ਸ਼ਰਾਜ
ਮੈਂ ਨਹੀਂ ਬਹਿਣਾ, ਮੈਂ ਸਾਨੂੰ ਚ ਬਾਹਰ ਨਿਕਲਣਾ।
ਚੜਿਆ ਸਾਨੂੰ ਤੇ ਬਾਹਰ ਨਿਕਲਦਾ ਉਹ ਤਾਂ ਤਪਸ ਵਰਨ ਡਈ ਗੁੜਗੁੜੇ।
ਮੈਂ ਨਹੀਂ, ਮੈਨੂੰ ਨਹੀਂ ਗਰਮੀ ਲੱਗਦੀ, ਮੈਂ ਉਤਰ ਨਹੀਂ।
ਸੰਦੀਪ ਦਾ ਪਹਿਲਾਂ ਇਰਾਦਾ ਨਹੀਂ ਹੈਗਾ ਜਾਣ ਦਾ, ਤੇ ਮੈਂ ਕਿਹਾ ਮੈਂ ਪਲਾਟ ਦੇ ਵਿੱਚ ਜਾਣਾ, ਆ ਚੱਲੀਏ। ਤੇ ਫਿਰ ਕਹਿੰਦੀ ਚਲੋ ਚੱਲ ਜਾਂਦੇ। ਉਧਰੋਂ ਨਾਲੇ ਗੁੜੀਆ ਤੰਗ ਕਰਨ ਡਈ, ਕਹਿੰਦੀ ਮੈਂ ਵੀ ਜਾਣਾ ਹੈ, ਖਹਿੜੇ ਪੈ ਗਈ ਹੈ। ਮੈਂ ਕਿਹਾ ਚੱਲ ਆ ਗਿਆ, 10 ਮਿੰਟ ਚੱਲ ਜਾਂਦੇ, ਕੀ ਹੋਣ ਡਿਆ। ਆਹ ਕਾਹਦੀ ਆਵਾਜ਼ ਆਉਣ ਡਈ? ਉਹ ਮਗਰ ਏਸੀ ਲਾ ਲਿਆ ਉਹਨੇ।
ਏਸੀ ਏਸੀ ਘੱਟ ਕਰ ਅੰਜਲ।
ਗਰਮੀ ਬੜੀ ਲੱਗਣ ਦੀ ਆ।
ਕੋਈ ਨਹੀਂ, ਲਾਇਆ ਰਹਿਣ ਦੋ, ਕੋਈ ਗੱਲ ਨਹੀਂ। ਆਹ ਤੁਰਿਆ ਆਉਂਦਾ ਪੁੱਤ ਮੇਰਾ। ਹਾਂ, ਯਕਦਮ ਬਾਰੀ ਖੋਲ੍ਹੀ, ਮਾਣੀ ਨੇ ਢੋਲ ਲਾਈ ਬਾਰੀ ਨਾਲ, ਬਾਹਰ ਜਾਣਾ ਹੀ ਹੁਣੇ ਹੀ। ਚੱਲੀਏ। ਆ ਜਾਓ, ਆ ਜਾਓ, ਆ ਜਾਓ, ਲੰਘ ਆਓ।
ਤੇਰਾ ਭਲਾ।
ਇਹ ਪੁਦੀਨਾ ਹੈ ਹਨਾ, ਠੀਕ ਹੈ, ਕੋਈ ਨਹੀਂ, ਇਹ ਵੀ ਲੈ ਜਿਓ।
ਇਹ ਲੈ ਕੇ ਜਾਣਾ।
ਮੂੰਗਰੇ ਉਹ ਵੀ ਭਰਿਆ ਬੂਟਾ ਤੇ ਆ ਵੀ ਭਰਿਆ, ਇਹਨਾਂ ਤੋਂ ਬਣ ਜਾਣੀ ਗੱਲ। ਉਹ ਵੀ ਹੈਗਾ ਆ, ਉਹ ਪਰਲੀ ਸਾਈਡ ਉਹ ਵੀ ਹੈਗਾ ਆ। ਆਹ ਵੇਖੋ ਕਿੰਨੇ ਆ, ਆਹ ਵੇਖੋ ਭਾਜੀ, ਉਹ ਦੇਖੇ ਪੱਕੇ ਹੋਏ ਆ, ਉਹ ਪੱਕ ਜਾਂਦੇ ਯਾਰ, ਤੋੜਨ ਦੀ ਗੱਲ ਆ ਬਸ ਵੀ ਬੰਦਾ ਤੋੜੇ। ਦੀਦੀ ਨੇ ਬਹਿ ਕੇ ਡਏ ਨੇ ਮੂੰਗਰੇ ਤੋੜਨ ਤੇ ਉਧਰ ਸੰਦੀਪ ਵੀ ਡਈ ਆ। ਸੰਦੀਪ ਨੇ ਲਿਫਾਫਾ ਆਪਣੇ ਨੂੰ ਜ਼ਿਆਦਾ ਵੱਡਾ ਲੈ ਲਿਆ ਵਾ ਤੇ ਮੂੰਗਰੇ ਵਿੱਚ ਮਸਾਂ ਹੀ ਅੱਧ ਪਾਵ ਨਹੀਂ ਹੈਗੇ।
ਪਰ ਉਹ ਕੱਲੀ ਆਪਾਂ ਦੋ ਜਾਣੇ ਆ।
ਤੇ ਡੈਡੀ ਇੱਧਰ ਹਾਲੋਂ ਡਏ ਨੇ ਵੱਢ ਕੇ ਦੇਣ।
ਹਾਲੋ ਵੀ ਲੈ ਜਾਂਦੇ ਸਗੋਂ।
ਉਹ ਬਹੁਤ ਵਧੀਆ ਡੈਡੀ ਨੇ ਵੱਢ ਦਿੱਤੀ ਹਾਲੋਂ ਆ ਬਾਈ। ਇਹ ਪੱਕੀ ਤਾਂ ਨਹੀਂ ਡੈਡੀ ਜੀ, ਠੀਕ ਆ?
ਆਹ ਸਭ ਕੁੜੀ ਆ, ਟਹਿਣੀਆਂ ਇਹਨਾਂ ਲਾ ਦੇਣੀ।
ਆਹੋ ਟਾਹਣੀਆਂ ਸੱਚ ਲਾ ਦੇਣੀਆਂ, ਸਹੀ ਸਹੀ ਆ। ਆਹ ਲੱਗ ਗਈਆਂ ਆਪਣੀਆਂ ਭਿੰਡੀਆਂ ਭੁੰਡੀਆਂ ਹੋਣ ਡੀਆਂ ਏ।
ਦੇ ਨੂੰ ਮਾਸੜ ਜੀ ਬਹੁਤ ਆ।
ਦਾਦੇ ਨੂੰ ਵੇਖ ਕੇ ਕਰਦੀ ਮੈਨੂੰ ਚੁੱਕ ਲੈ ਬੜਾ ਬੜਾ।
ਮਾਸੜ ਜੀ ਬਹੁਤ ਕਿਸਮ, ਮਾਸੜ ਜੀ ਇੱਕੋ ਹੀ ਆ।
ਡੈਡੀ ਡੇ ਨੇ ਵੱਢਣ ਆ ਜਿਹੜਾ ਧਨੀਆ, ਇਹਨੂੰ ਕੀ ਕਹਿੰਦੇ, ਪੂਤਨਾ ਧਨੀਆ ਕਹਿਣ ਡਿਆ ਮੈਂ ਵੀ।
ਪੁਦੀਨਾ।
ਤੇ ਆਹ ਹਾਲੋਂ ਆ ਤੇ ਆਹ ਮੂੰਗਰੇ।
ਲਿਫਾਫਾ ਦੂਜਾ।
ਲੈ ਵੀ ਹੁਣ ਚੱਲੇ ਨੇ ਦੀਦੀ ਹੁਣੀ, ਬੈਗ ਕੱਢ ਰਹੇ ਨੇ ਪਿੱਛੋਂ। ਚਲੋ ਠੀਕ ਠੀਕ, ਕੋਈ ਗੱਲ ਨਹੀਂ, ਕੋਈ ਨਹੀਂ, ਓਕੇ ਓਕੇ ਓਕੇ, ਠੀਕ ਠੀਕ, ਚਲੋ ਠੀਕ ਆ, ਓਕੇ ਓਕੇ ਓਕੇ।
ਤੁਸੀਂ ਲੈ ਆਇਓ। ਡਿੱਗੀ ਬੰਦ ਕਰੋ।
ਬਾਏ ਪੁੱਤ ਬਾਏ। ਆ ਜੀ, ਕੱਲ ਆ ਜਾਈਂ, ਕੱਲ ਆ ਜੀ ਮੇਰਾ ਪੁੱਤ, ਠੀਕ ਹੈ? ਰੋਣਾ ਨਹੀਂ ਹੁਣ।
ਛੱਡ ਆਏ ਆ ਦੀਦੀ ਹੁਣਾਂ ਨੂੰ ਬੱਸ ਸਟੈਂਡ ਤੇ ਇੱਥੇ ਰੁਕੇ ਆ ਜੂਸ ਪੀਣ ਵਾਸਤੇ। ਤੇ ਹਾਂ ਹਾਂ, ਚਲਾਓ ਚਲਾਓ, ਪੀਣ ਚਲਾਓ। ਮਗਰ ਰੋਣ ਡਈ ਤੇ ਮੈਂ ਅੱਗੇ ਹੁਣ ਬਾਹਰ ਲੈਣ 2 ਮਿੰਟ ਵਾਸਤੇ। ਮੈਂ ਜਦੋਂ ਹੁਣ ਘਰੇ ਜਾਵਾਂਗਾ ਫਿਰ ਸੰਦੀਪ ਨੂੰ ਫੜਾ ਦਾਂਗਾ ਮਗਰ। ਲੈ ਗਾਣਾ ਬੰਦ ਕਰਤਾ, ਬਸ ਇਹੋ ਕੋਈ ਚੱਲਣਾ ਹੁਣ। ਹੈਂ ਨਾ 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 ਨਾ। ਪਹੁੰਚ ਗਏ ਘਰੇ ਆਪਾਂ ਹੁਣ। ਡੈਡੀ ਨੂੰ ਕੰਮ ਹਟਾ ਕੇ ਕਹਿੰਦੀ ਮੈਨੂੰ ਚੁੱਕ, ਦੋ ਵਾਰੀ ਰੋਈ ਜਾਂਦੀ ਫਿਰ ਉੱਥੇ। ਉਹਨੇ ਵਿਚਾਰੇ ਨੇ ਕੀ ਕਰਨਾ, ਲਸਣ ਜਿਹਾ ਗੋਡਣ ਡਿਆ ਸੀ ਤੇ ਫਿਰ
ਜਾ।
ਵੇਲਾ ਘਰ ਖਾਲੀ ਖਾਲੀ ਹੋ ਗਿਆ ਮਿੰਟ ਮਿੰਟ ਹੀ, ਹਨਾ। ਮੈਂ ਜੂਸ ਪੀ ਲਵਾਂ ਜੂਸ। ਹਰਗੁਣ ਸਾਡੀ ਤੇ ਉਦੋਂ ਦੀ ਸੁੱਤੀ, ਜਦੋਂ ਦੇ ਮਾਸੀ ਹੋਣੀ ਗਏ ਨੇ ਤੇ ਉਹਨਾਂ ਨੇ ਕਾਫੀ ਟਾਈਮ ਹੋ ਗਿਆ, ਉਹ ਹਜੇ ਤੱਕ ਲੰਮੇ ਪਈ ਆ। 2:30-3 ਵਜੇ ਨਾਲ ਗਏ ਤੇ 6 ਵੱਜ ਗਏ ਵੇਖ ਲਓ ਪੂਰੇ, ਤੇ ਅਜੇ ਤੱਕ ਉੱਠੀ ਨਹੀਂ ਗਈ। ਉੱਠੀ ਫੇਰ ਮੇਰੀ ਹਿੱਕ ਤੇ ਸੌਂ ਗਈ, ਮੁੜ ਕੇ ਫੇਰ ਮੈਂ ਲੰਮੇ ਪਾਤੀ, ਪੁੱਠੀ ਹੋ ਕੇ ਸੌਂਦੀ ਬੁੱਧੀ। ਅੱਜ ਪਹਿਲਾ ਮੈਚ ਹੋਣਾ ਆ 7 ਵਜੇ ਦੇ ਨਾਲ, ਸਹੀ 7:30 ਵਜੇ IPL ਮੇਰੇ ਹਿਸਾਬ 7:30 ਕਿ 8 ਵਜੇ ਦੇ ਵਿੱਚ ਵਿੱਚ ਵਾ, ਟਾਈਮ ਪੱਕਾ ਮੈਨੂੰ ਨਹੀਂ ਪਤਾ ਵੀ ਸੁਣਨ ਚ ਆ ਰਿਹਾ ਵਾ। ਤੇ ਰਾਇਲ ਚੈਲੰਜਰ ਬੰਗਲੌਰ ਤੇ ਚੇਨਈ ਸੁਪਰ ਕਿੰਗ ਦਾ ਮੈਚ ਹੈ IPL। ਲੈ ਵੀ ਮੈਚ ਤੇ ਮੈਂ ਹੁਣ ਵੇਖਣ ਆਇਆ, ਮੈਂ ਥੋੜਾ ਲਵਲੀ ਹੋਣਾ ਵੱਲ ਚਲਾ ਗਿਆ ਸੀ, ਥੋੜਾ ਕੰਮ ਸੀਗਾ ਮੈਨੂੰ, ਮੈਂ ਉਧਰ ਲਵਲੀ ਹੋਣਾ ਵੱਲ ਚਲਾ ਗਿਆ। ਹਾਂਜੀ ਹਾਂਜੀ, ਹਾਂ ਵਿਰਾਟ ਕੋਹਲੀ ਦੇ ਝਾੜਤਾ ਨਾ ਵੇਲੇ ਨਾਲ ਹੀ। 12 ਵੱਜ ਕੇ ਤੇ 10 ਮਿੰਟ ਹੋ ਗਏ ਨੇ ਤੇ ਕੁੜੀ ਨੂੰ ਬਰਥਡੇ ਵਿਸ਼ ਕਰ ਦਈਏ ਵੀ। ਤੇ ਸੋ ਚੱਲਦੇ ਹਾਂ ਹੁਣ ਇਹਨੂੰ ਬਰਥਡੇ ਵਿਸ਼ ਕਰ ਦਈਏ। ਸੰਦੀਪ ਦਾ ਅੱਜ ਬਰਥਡੇ ਹੈ ਵੀ ਤੇ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਪ੍ਰਮਾਤਮਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ੇ ਮੇਰੀ ਵਾਈਫ ਨੂੰ ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੁਣ ਆਪਾਂ ਵਿਸ਼ ਕਰਦੇ ਹਾਂ ਇਹਨੂੰ ਅੱਜ। ਤੇ ਬਹੁਤ ਬਹੁਤ ਮੁਬਾਰਕਾਂ, ਹੈਪੀ ਬਰਥਡੇ। ਬਾਬਾ Nanak ਚੜ੍ਹਦੀ ਕਲਾ ਵਿੱਚ ਰੱਖੇ।
Thank you. ਧੰਨਵਾਦ।
ਨਹੀਂ, ਉਦਾਂ ਮੈਂ ਵਿਸ਼ ਕਰਤੀ ਹੈਪੀ ਬਰਥਡੇ ਦਿਨ ਚੜ੍ਹਦਿਆਂ ਨੂੰ ਫੇਰ ਇੱਕ ਵਾਰੀ ਤੋਂ।
Thank you.
Baba Nanak ਮਿਹਰ ਕਰੇ ਤੇ ਤੂੰ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ ਤੇ ਤੇਰੀ ਲੰਮੀ ਉਮਰ ਕਰੇ ਤੇ ਨਾਲ ਹੀ ਗੁੱਡੀਆ ਦੀ।
Sandeep, happy birthday, happy birthday.
Thank you.
ਨਹੀਂ, ਕੋਈ ਗੱਲ ਨਹੀਂ।
ਵਧਾਈਆਂ ਹੋਣ, ਮੁਬਾਰਕਾਂ ਹੋਣ, ਟਰੱਕ ਭਰ ਕੇ।
ਮੰਮੀ, ਇਹਨੇ ਤੇ ਮੁਬਾਰਕ ਦਿੱਤੀ ਨਹੀਂ ਆਪਣੀ ਮੰਮੀ ਨੂੰ।
ਕਿੰਨੇ?
ਇਹਨੇ।
ਹਰਗੁਣ, ਵਧਾਈ ਦੇ ਦੇ ਪੁੱਤ। ਹੈ?
ਚਲੋ ਚਲੋ, ਵਧਾਈ ਨਹੀਂ ਦੇਣੀ ਮੰਮੀ ਨੂੰ, ਸਤਿ ਸ਼੍ਰੀ ਅਕਾਲ ਕਰ ਦੋ ਨਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ, ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਜੀ।
ਚੱਲ ਇੱਕ ਪਾਣੀ ਵੀ ਲੈ ਲਾ। ਚੱਲ ਆ ਵਧਾਈ ਦੇਤੀ।
ਚਲੋ ਜੀ, ਇਹ ਵਧਾਈ ਹੋ ਗਈ ਕਿ ਉਹ ਤੇਰੀ, ਉਹ ਤੇਰੀ। ਲੈ ਵੀ ਆ ਜਾਣਗੇ ਚ ਕੱਪੜੇ ਕਿ ਨਹੀਂ ਹਨਾ?
ਆ ਜਾਣੇ ਆ।
ਡੈਡੀ ਚੱਲੇ ਆ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ, ਟਰੱਕ ਚੱਲਿਆ। ਤੇ ਉਹਦੇ ਬਾਅਦ ਮੰਮੀ ਕਹਿੰਦੇ ਕੋਈ ਕਿੱਟ ਹੈਗੀ ਤੇ ਮੈਂ ਕਿਹਾ ਆਹ ਹੈਗੀ ਆ, ਪੈ ਹੀ ਜਾਣੇ ਨਾ ਮੰਮੀ।
ਹੁਣ ਦੇ ਜਰਾਬਾਂ ਨਿਕਲ।
ਆ ਯਾਰ ਗੁਨੇ ਸੌਕਸ।
ਜੀ ਤੂੰ ਦੱਸਿਆ ਨੀ ਤੇਰਾ ਜਨਮ ਦਿਨ, ਚਾਦਰ ਬੜੀ ਵਧਾਈ ਹੋਵੇ ਲੱਖ ਲੱਖ।
ਤੁਹਾਨੂੰ ਵੀ।
ਖੋਖੋ ਆਉਣ ਦੀ ਮਾਰੀ ਸਵੇਰ ਦੀ ਐ ਚੁੱਪ ਕਰਕੇ ਬੈਠੀ ਉਹ ਵੀ ਕੁਛ
ਡੈਡੀ ਨੂੰ ਪਤਾ ਨਹੀਂ ਸਹੀ ਗੱਲ। ਮੈਂ ਡੈਡੀ ਨੂੰ ਹੁਣ ਦੱਸਿਆ, ਮੈਂ ਕਿਹਾ, ਡੈਡੀ ਜੀ, ਇਹ ਤੁਹਾਨੂੰ ਨੀ ਪਤਾ ਸੰਦੀਪ ਦਾ ਜਨਮ ਦਿਨ? ਕਹਿੰਦੇ ਅੱਜ ਹੀ ਆ ਯਾਰ।
ਮੈਨੂੰ ਪਤਾ
ਮੈਂ ਕਿਹਾ ਅੱਜ ਹੀ ਆ।
ਤੁਸੀਂ ਚੱਲੇ ਤੇ।
ਹਾਂ, ਸਹੀ ਗੱਲ ਆ।
ਮੈਂ ਫਿਰ
ਪਾਰਟੀ ਤੇ ਕਿਹਾ ਅਸੀਂ ਦੇ ਦੇਣੀ, ਤੁਸੀਂ ਚੱਲੇ।
ਹਰ ਵਾਰੀ ਜਾਈਦਾ ਫਿਰ ਅੱਗੇ ਪਿਛਲੀ ਵਾਰੀ ਵੀ ਨਹੀਂ ਅੱਗੋਂ ਪਿੱਛੇ
ਆ ਪਿਛਲੀ ਵਾਰੀ ਮਿਸ ਹੋਇਆ ਹਨਾ, ਨਹੀਂ ਤਾਂ ਉਦਾਂ ਜਾਂਦੇ ਹਰ ਵਾਰ ਜਾਈਦਾ ਸੀ।
ਅੱਗੇ
ਡੈਡੀ ਚੱਲੇ ਨੇ ਸ਼੍ਰੀ ਅਨੰਦਪੁਰ ਸਾਹਿਬ। ਸਾਹਿਬ ਹੁਣਾਂ ਨੇ ਕੱਢ ਲਈ ਟਾਵਰ ਤੇ ਚੱਲੇ ਆ ਅਨੰਦਪੁਰ ਸਾਹਿਬ ਵੱਲ ਨੂੰ।
ਦਾਦਾ ਚੱਲੇ।
ਦਾਦਾ ਚੱਲੇ।
ਹਾਂਜੀ।
ਟਰੱਕ 'ਚ ਕਹਿੰਦੇ ਬਾਹਰ ਅੰਦਰ ਜਾਣ ਦੀ ਔਖਾ ਵਾ।
ਇਹਨੂੰ ਵੀ ਲੈ ਜਾਓ।
ਆਹੋ, ਬਸ ਠੀਕ ਹੈ।
ਇਹਨੇ ਆਖਿਆ ਕਰਨਾ,
ਤੇ ਢੇਰ ਪੂਰੀਆਂ ਪਾਊ ਫਿਰ ਤੇ ਬਸ ਇਹਨੇ ਟਿਕਣ ਦੇਣਾ ਮੱਥਾ।
ਇਹਨੇ ਆਖਿਆ ਕਰਨਾ ਹੈਗੀ ਕੋਈ ਨਹੀਂ, ਜਿੱਦਾਂ ਐਂ ਲੱਗਦਾ ਹੈਗੀ।
ਦੀ ਪੈਰ ਨਾਲ ਗਾਂਹ ਕਰਦੇ ਨੇ।
ਮੈਂ ਤਾਂ ਆਖਿਆ ਕਿ
ਨਹੀਂ ਹੈਗੀ।
ਕੱਲ ਮਹਾਂ ਝਾੜੂ ਨਾਲ ਕੂੜਾ ਕੱਢਿਆ।
ਕੀ ਆ?
ਬੈੱਡ ਥੱਲੇ ਨਿਕਲਦਾ ਨਹੀਂ ਨਾ ਕੂੜਾ।
ਪੇਸਟ ਲੈ ਜਾ।
ਪੇਸਟ ਲੈ ਜੀ, ਇੱਕ ਨਿੱਕੀ ਹੈਗੀ ਆ,
ਲੈ ਲਓ।
ਨਿੱਕੀ ਜਿਹੀ ਹੈਗੀ।
ਬੁਰਸ਼ ਵੀ ਹੈਗਾ।
ਨਿੱਕੀ ਜਿਹੀ ਹੈਗੀ ਆ। ਹਾਂ, ਵੇਖੋ ਵਿੱਚ ਪਈ ਆ ਨਿੱਕੀ ਜਿਹੀ ਕਿੱਟ ਦੇ ਚ ਆ ਗਿਆ ਸਮਾਨ ਸਾਰਾ ਕਿ ਨਹੀਂ? ਪੂਰਾ ਆ ਗਿਆ ਸਮਾਨ?
ਆ ਗਿਆ।
ਏਡੀ ਕੁ ਵੈਸੇ ਸਹੀ ਰਹਿੰਦੀ ਹੈ ਹਨਾ।
ਪਰ ਜਿੱਦਾਂ ਤੁੰਨ ਤੁੰਨ ਕੇ ਪਾਇਆ ਤੇ ਮੈਂ ਖਿੱਲਰ ਜੇ ਤੇ ਮੁੜ ਕੇ ਭਾਵੇਂ ਕੰਮ ਔਖਾ ਹੋ ਜੇ।
ਓਦਾਂ ਬੈਗ ਚੁੱਕਣੇ ਔਖੇ ਮੋਢੇ ਤੇ ਪੈ।
ਆ।
ਨਹੀਂ, ਇਹ ਪਾ ਦੇ।
ਜਵੈਣ ਆ ਇਹ ਪਾ ਦੇ। ਮੈਂ ਤੇ ਡੈਡੀ ਨੇ ਖਾਣਾ ਜ਼ਿਆਦਾ ਨਾ ਤਾਂ ਕਰਕੇ ਜਵੈਣ ਨਾਲ ਲਈ।
ਲੰਗਰ ਤੇ ਵਾਧੂ ਲੱਗੇ ਨੇ ਚਾਹ ਪਕੌੜਿਆਂ ਦੇ।
ਹਾਂ, ਉਹ ਤਾਂ ਹੈ ਯਾਰ।
ਇਹ ਦੋਵੇਂ ਸਾਈਡ ਪਾਉਣੀ, ਦੋਵੇਂ ਸਾਈਡ ਪਾਉਣੀ।
ਹਾਂ, ਇਦਾਂ ਇਦਾਂ ਆ ਦੋਵਾਂ ਸਾਈਡ ਸਕੂਲੇ ਪੜ੍ਹਨ ਚੱਲਿਆ ਹੈ।
ਮੈਂ ਕਹਿੰਦਾ ਬੱਸੇ ਬਹਿ ਕੇ ਚੱਲ ਜਾ ਵਡਾਲੇ, ਐਵੇਂ ਮੋਟਰਸਾਈਕਲ ਖੜਦੇ ਉਹਨਾਂ ਕਿ ਮੋਟਰਸਾਈਕਲ।
ਤੇ ਮੋਟਰਸਾਈਕਲ ਥੋੜੀ ਖੜਨ ਦੇਣਾ ਮੈਂ।
ਕਹਿੰਦੇ ਮਗਰ ਫਿਰ ਇਹਨਾਂ ਨੂੰ ਵੀ ਲੋੜ ਪੈ ਜਾਂਦੀ।
ਮੋਟਰਸਾਈਕਲ ਕਿਹੜੇ ਵਾਲੇ ਖੜਨ ਦੇਣਾ ਮੈਂ?
ਆਹੋ, ਮੋਟਰਸਾਈਕਲ ਉੱਥੇ ਬੱਸੇ ਬਹਿ ਕੇ ਉੱਥੇ ਕਿਹੜਾ ਵੀ ਲਾਗੇ ਤੇ ਅੱਡਾ।
ਆਹੋ।
ਹਾਂ
ਆਹੋ, ਲਾਗੇ ਤੇ ਅੱਡਾ ਵਾ ਤੇ।
ਚਲੋ ਠੀਕ ਹੈ।
ਹਾਂ, ਬਸ ਸਹੀ ਆ।
ਧਿਆਨ ਨਾਲ।
ਹੂੰ। ਪੱਕੂ ਪੱਕੂ ਲੈ।
ਦਾਦਾ ਚੱਲੇ ਹੀ।
ਹਾਂ,
ਉਹ ਆਪਣੀ ਗੱਲ ਤੇ ਆਪੇ ਕਰੀ ਜਾਂਦੀ।
ਇੱਥੇ ਪਾਰੀ ਕਰ ਦੇ, ਇੱਥੇ ਪਾਰੀ ਕਰ,
ਪਾਰੀ ਕਰ।
ਓਏ, ਆਂਦੀ
ਪਾਰੀ ਕਰ ਦੇ,
ਕਹਿੰਦੀ ਮੈਂ ਨਾਲ ਖੜ।
ਚੁੱਕੋ ਬਸ।
ਪਾਰੀ ਕਰ ਦੋ, ਪਾਰੀ,
ਪਾਰੀ ਕਰਦੇ ਦਾਦੂ ਚੱਲੇ।
ਪਾਈ ਨਹੀਂ ਕਰਦੀ।
ਪਾਰੀ ਕਰ ਦੇ, ਪਾਰੀ ਕਰ ਦੇ, ਪਾਰੀ ਕਰ, ਪਾਰੀ ਕਰ।
ਨਹੀਂ, ਚੁੱਕੋ। ਆਂਦੀ ਚੁੱਕੋ ਬਸ। ਹਾਰੀ ਕਰਦੇ ਦਾਦੂ ਨੂੰ, ਦਾਦੂ ਨੂੰ, ਦਾਦੂ ਨੂੰ। ਨਾ, ਆਂਦੀ ਨਾ।
ਚੱਲ ਨਾ, ਇੱਕ ਵਾਰੀ ਜਾਣਾ, ਇੱਕ ਵਾਰੀ ਆਓ ਜੀ।
ਚੱਲੇ ਦਾਦੂ।
ਚੱਲੀਏ, ਤੂੰ ਵੀ ਜਾਣਾ ਬਾਬੇ ਘਰ ਜਾ।
ਡੈਡੀ ਇੱਥੋਂ ਚਲੇ ਜਾਣਗੇ ਉਹ ਡਾਲਾ ਗ੍ਰੰਥੀਆਂ ਆਪਣਾ ਬੱਸ ਤੇ, ਤੇ ਉੱਥੋਂ ਗਾੜੀ ਟਰੱਕ ਤੇ ਜਾਣਾ ਹੈ ਨਾ ਡੈਡੀ?
ਹਾਂਜੀ।
ਫਲਾਈ ਸਾਹਿਬ ਜਾਣਾ ਨਾ ਮੇਨ ਪਹਿਲਾਂ ਗੁਰਦੁਆਰਾ?
ਨਾ ਨਾ, ਵਡਾਲੇ ਗ੍ਰੰਥੀਆਂ ਜਾਣਾ।
ਅੱਛਾ, ਉਹ ਡਾਲਾ ਗ੍ਰੰਥੀਆਂ ਜਾਣਾ, ਠੀਕ ਠੀਕ ਠੀਕ, ਚਲੋ ਸਹੀ ਆ।
ਉੱਥੋਂ ਫਿਰ ਵੇਖੋ ਕੀ ਸਾਧਨ ਬਣਦਾ।
ਆ ਫੇਰ ਤੇ ਠੀਕ ਹੈ ਕਿ ਫੇਰ ਤੇ ਸਿੱਧੇ ਸਹੀ ਹੈ।
ਆਹ
ਹੋ ਗਿਆ
ਮੇਰੀ ਗੱਲ ਸੁਣੋ ਵੀ, ਉਹ ਜਾਣਾ 7 ਵਜੇ ਨਾ ਰਾਤ ਨੂੰ, ਰਾਤ ਨੂੰ 7 ਵਜੇ ਜਾਣਾ ਆ।
ਕੋਈ ਪਤਾ ਨਹੀਂ ਸਾਧਨ ਬਣਦਾ।
ਆਹੋ, ਤੁਸੀਂ ਰੁਕੋ ਨਾ।
ਵਾਹ, ਦਾਦਾ ਚੱਲੇ ਆ।
ਬਾਏ।
ਰੋਟੀ ਰਾਟੀ ਦੀ ਭੁੱਖ ਹੈਗੀ ਤੇ ਵੇਖ ਲਓ ਪਾਣੀ ਏਦਾਂ ਹੀ।
ਡੈਡੀ ਜੀ।
ਮੈਂ ਡੰਡੀਆਂ ਡੁੰਡੀਆਂ ਸਭ ਲੈਣ ਦੀਆਂ ਭੋਰ ਭਾਰ ਉਦਾਂ ਜੇ ਬੜੇ ਲੱਗੇ, ਮੈਂ ਕਿਹਾ ਐਵੇਂ।
ਵੱਡੇ ਲਿਫਾਫੇ ਇਸ ਤਰ੍ਹਾਂ ਹੀ ਗਏ ਡੱਲਿਆ ਤੇ ਕੁੜੀ ਇੱਕ ਨੇ ਕਾਪੀ ਪੈਨ ਲਿਆ, ਗੁਰਦੁਆਰੇ ਸਾਰੇ ਲਿਖੀ ਜਾਵੇ ਜਿੱਥੇ ਜਿੱਥੇ ਦਰਸ਼ਨ ਕੀਤੇ।
ਵੀ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ? ਹਾਂ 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 ਹਾਂ, ਨਹੀਂ ਇਹ ਵੀ ਸਹੀ ਹੈ। ਡੈਡੀ ਤੇ ਉਹ ਕਾਪੀ ਤੇ ਲਿਖਣ ਦੇ ਨੇ ਕਿੰਨੀਆਂ ਦਿਹਾੜੀਆਂ ਲੱਗੀਆਂ ਮਿਸਤਰੀ ਨੇ, ਕਿੰਨੀਆਂ ਨਹੀਂ। ਇਹ ਕੀ ਮੰਗਦਾ ਪੁੱਤ? ਹੈ ਹੈ ਹੈ
ਹੈ ਝੂਟਾ ਦੇ ਦੇ।
ਇਹ ਭਲਾ ਕਿੰਨੇ ਦਿੱਤਾ ਸੀ ਗਿਫਟ ਸਾਨੂੰ ਭਲਾ?
ਕਿਰਨ ਦੀ ਤੁਹਾਡੇ ਕੋਲ
ਹਾਂ, ਕਿਰਨ ਦੀ ਨੇ ਦਿੱਤਾ ਸੀ। ਹੂੰ ਹੂੰ ਹੂੰ। ਡੈਡੀ ਜੀ ਨੂੰ ਮੈਂ ਪੁਲ ਤੇ ਹਸਨੀ ਦੇ ਛੱਡ ਆਵਾਂ, ਕਿਉਂਕਿ ਉੱਥੋਂ ਬੱਸ ਮਿਲਣੀ ਨਾ। ਹਾਂ, ਚੱਲ ਆ ਜਾ ਨਾਲ। ਹੁਣ ਬਹਿ ਜਾਂਦੀ ਹੁੰਦੀ ਇੱਧਰਲੀ ਸੀਟ ਤੇ ਨੇ, ਬੜੀ ਵਧੀਆ ਬੈਠੀ ਰਹਿਣਾ ਆ। ਆ ਜਾ, ਹਰਗਣ ਵੀ ਨਾਲ ਹੀ ਜਾਊਗਾ। ਆ ਡੈਡੀ ਜੀ, ਫੜਦੇ ਇਹਨੂੰ, ਇੱਥੇ ਰੱਖ ਲੈ ਪੈਰਾਂ 'ਚ ਜੱਟ। ਚੱਲ ਵੀ ਆ ਲੈ,
ਆ ਜਾ,
ਹੂੰ, ਫੜ ਦੇ ਇਹਨੂੰ, ਫੜ ਲਓ, ਇਹ ਚੁੱਕ ਲਓ।
ਆ ਜਾ।
ਓਕੇ, ਬਾਏ ਬਾਏ ਕਰ ਦੋ, ਬਾਏ ਕਰ ਦੋ ਦਾਦਾ ਨੂੰ, ਬਾਏ ਕਰ ਦੋ।
ਬਾਏ, ਸੱਚ ਬਾਏ।
ਫਿਰ ਮੈਂ ਉੱਥੇ ਹੁੰਦਾ ਸੀਟ ਤੇ। ਬਾਏ ਦਾਦਾ ਜੱਗੇ। ਕਿਹੜੇ ਕਿਹੜੇ ਪੈਂਦੀ?
ਹਾਂ ਨਹੀਂ ਬਸ ਛੱਡ ਕੇ ਆ ਗਏ ਮੈਂ ਤੇ ਹਰਗੁਣ ਡੈਡੀ ਜੀ ਨੂੰ ਪੁਲ ਤੇ।
ਛੇ ਛੇ ਫੇਰ ਕੇ ਆਏ।
ਮੈਂ ਫੋਨ ਡਿਆ ਸੀ ਡੈਡੀ ਨੂੰ ਲਾਉਣ, ਮੈਂ ਕਿਹਾ ਵੀ ਚਾਰਜਰ ਨਾਲ ਖੜਿਆ ਵਾ, ਕਿਉਂਕਿ ਫੋਨ ਫਾਨ ਕਰਨਾ ਹੁੰਦਾ ਨਾ। ਬੱਤੀ ਹੋ ਗਈ ਬੰਦ।
ਰੁਪਈਏ ਹੋ ਗਏ 5।
ਤੇ ਸਰਤਾਜ ਦਾ ਨਵਾਂ ਗਾਣਾ ਆਇਆ ਸੈਡ Song, ਬੜਾ ਵਧੀਆ ਮੂਵੀ। ਮੈਂ ਕਹਿੰਦਾ ਘੈਂਟ ਹੋਣ ਜਾ ਰਹੀ, ਸਾਰੇ ਜਣਿਆਂ ਨੇ ਅਸੀਂ ਵੇਖਣ ਜਾਣਾ ਵਾ, ਪੂਰੀ ਫੈਮਿਲੀ ਨੇ। ਹਰਗੁਣ ਨੂੰ ਕੱਲੀ ਨੂੰ ਘਰੇ ਛੱਡ ਜਾਣਾ ਕਿ ਨਹੀਂ?
ਹਰਗੁਣ, ਤੂੰ ਵੀ ਜਾਣਾ ਪੁੱਤ?
ਹਰਗੁਣ ਗਾਣੇ ਬੜੀ ਰੀਝ ਨਾਲ ਸੁਣਦੀ ਹੈ।
ਇਹ ਸਹੀ ਗਾਣੇ ਸੁਣਦੀ।
ਵੇ ਵੇ ਵੇ।
ਹੁਣ ਨਹੀਂ ਰੋਂਦੀ ਹਨਾ, ਦੂਜੇ ਗਾਣੇ ਸੁਣਦੀ
ਹੁਣ ਨੀ ਚਿੜੀਆਂ ਚੁੜੀਆਂ ਰਾਣੀ ਹੁਣ ਨੀ ਸੁਣਦੀ, ਬਸ ਚਿੜੀਆਂ ਉੱਡ ਗਈਆਂ ਹੁਣ।
ਹਨਾ। ਉੱਡ ਗਈਆਂ ਚੜੀਆਂ।
ਕਿ ਨਹੀਂ ਹਰਗੁਣ? ਹੁਣ ਤੇ ਗਾਣੇ ਆ ਬਸ। ਵਾਹਿਗੁਰੂ ਵੀ ਕਰਦੀ ਪਾ, ਵਾਹਿਗੁਰੂ ਕਰਕੇ ਦੱਸ ਦਿਓ ਸਾਰਿਆਂ ਨੂੰ, ਵਾਹਿਗੁਰੂ ਵਾਹਿਗੁਰੂ ਕਰ ਦੋ ਹਰਗੁਣ। ਕਿਉਂ ਜ਼ੋਰ ਤੇ ਨਹੀਂ ਹੱਥ ਮੇਰੀ ਧੀ ਨੇ। ਵਾਹਿਗੁਰੂ ਕਰੋ, ਵਾਹਿਗੁਰੂ।
ਉਹ ਤੇ ਕਿਤੇ ਬੜੀ ਗਾਣਿਆਂ 'ਚ।
ਕਿਉਂ ਕਰਦੀ ਨਾ ਵਾਹਿਗੁਰੂ? ਇਹ ਕਿਉਂ ਹੁੰਦਿਆ? ਕੀ ਹੈ? ਚਾਹ ਪੀਣੀ? ਚਾਹ ਚਾਹ ਕਿੱਥੇ ਚਾਹ? ਹਾਂ ਚਾਹ ਹੀ। ਹਾਂ ਕਾਕਾ ਕਿੱਥੇ ਕਾਕਾ?
ਕਾਕਾ।